ਪੈਨਸ਼ਨਰ ਐਸੋਸੀਏਸ਼ਨ P S P C L sub urban circle Amritsar ਦੇ ਚੋਣ ਸ਼ਿਵ ਕੁਮਾਰ ਤਿਵਾੜੀ ਦੀ ਅਗਵਾਈ ਹੇਠ ਕੀਤੀ ਗਈ, ਜਿਸ ਵਿੱਚ ਸੂਬਾ ਆਗੂ ਸੁਵਿੰਦਰਪਾਲ ਸਿੰਘ ਮੋਲੋਵਾਲੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਚੋਣ ਦੌਰਾਨ ਮੁਖਤਾਰ ਸਿੰਘ ਮੋਹਾਵਾ ਨੂੰ ਸਰਪ੍ਰਸਤ, ਕਰਮ ਸਿੰਘ ਨੂੰ ਸਰਕਲ ਦਾ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਕੁਲਵੰਤ ਸਿੰਘ ਜੰਡਿਆਲਾ, ਮੀਤ ਪ੍ਰਧਾਨ ਨਰੇਸ਼ ਕੁਮਾਰ, ਮੀਤ ਪ੍ਰਧਾਨ ਬਲਵਿੰਦਰ ਕੁਮਾਰ, ਸਕੱਤਰ ਸੁਵਿੰਦਰਪਾਲ ਸਿੰਘ ਮੋਲੋਵਾਲੀ, ਮੀਤ ਸਕੱਤਰ ਰਾਮ ਲੁਭਾਇਆ, ਵਿੱਤ ਸਕੱਤਰ ਨੱਥਾ ਸਿੰਘ ਨੂੰ ਚੁਣਿਆ ਗਿਆ।
ਸਾਡੇ ਸਾਰੇ ਪੰਜਾਬ 'ਚ ਸਰਕਲਾਂ ਦੀ ਚੋਣਾਂ ਹੋ ਰਹੀਆਂ ਨੇ। ਉਸ ਦਿਸ਼ਾ 'ਚ ਅੱਜ ਅੰਮ੍ਰਿਤਸਰ ਸਬਅਰਬਨ ਦੀ ਸਾਥੀ ਸ਼ਿਵ ਕੁਮਾਰ ਤਿਵਾੜੀ ਜੀ ਦੀ ਅਗਵਾਈ ਥੱਲੇ ਚੋਣ ਹੋਈ ਹੈ। ਪਹਿਲੀ ਕਮੇਟੀ ਜਿਹੜੀ ਹੈ, ਉਹਨੇ ਰਿਪੋਰਟ ਪੇਸ਼ ਕੀਤੀ ਹੈ, ਵਿੱਤ ਰਿਪੋਰਟ ਪੇਸ਼ ਕੀਤੀ ਹੈ, ਕਾਰਜਕਾਰੀ ਰਿਪੋਰਟ ਪੇਸ਼ ਕੀਤੀ ਹੈ, ਉਹ ਹਾਊਸ 'ਚ ਪੜ੍ਹੀ ਗਈ ਹੈ। ਪੜ੍ਹ ਕੇ ਕਮੇਟੀ ਨੇ ਦੋਵੇਂ ਸਾਥੀਆਂ ਨੂੰ ਥੱਲੇ ਪਾਸ ਕੀਤੀਆਂ ਨੇ। ਕਮੇਟੀ ਭੰਗ ਕਰਨ ਤੋਂ ਬਾਅਦ ਨਵੀਂ ਕਮੇਟੀ ਚੁਣੀ ਗਈ ਹੈ, ਜਿਸ 'ਚ ਸਾਡੇ ਕਰਮ ਸਿੰਘ ਜੀ ਪ੍ਰਧਾਨ ਚੁਣੇ ਗਏ ਨੇ ਤੇ ਕਮੇਟੀ ਸਰਬਸੰਮਤੀ ਨਾਲ ਚੁਣੀ ਹੈ। ਇਸ ਕਰਕੇ ਅਸੀਂ ਵਧਾਈ ਦਿੰਦੇ ਹਾਂ ਤੁਹਾਨੂੰ ਸਾਰਿਆਂ ਨੂੰ।
ਸਤਿਕਾਰਯੋਗ ਅੱਜ ਦੇ ਇਜਲਾਸ ਦੇ ਵਿੱਚ ਇਕੱਠੇ ਹੋਏ ਸਾਰੇ ਸਾਥੀਆਂ ਦਾ, ਬਾਹਰੋਂ ਆਏ ਸਾਥੀਆਂ ਦਾ ਮੈਂ ਧੰਨਵਾਦ ਕਰਦਾ। ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਹੋਣਗੇ, ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਹਿੱਸਾ ਲਵਾਂਗੇ।